ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵਾਜਬ ਜਿਹੇ ਰੇਟ ਦੀ ਤਾਜ਼ੀ ਸੂਈ ਵੀ ਬੈੜ ਦਿਖਾਉਣੀ ਆ, ਧਾਰਾਂ ਮਾਰ ਕੇ ਦਿਖਾਵਾਂਗੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ, dhanula ਮੰਡੀ ਦਾ ਆਪਣਾ ਪਿੰਡ 4 ਕਿਲੋਮੀਟਰ ਦੂਰੀ ਤੇ ਆ, ਬਰਨਾਲਾ ਤੋਂ 10 ਕਿਲੋਮੀਟਰ ਦੂਰੀ ਤੇ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਆਪਣਾ 78890 97305।
ਤੇ ਜਿਹੜੀ ਵੀਰੇ ਆਪਾਂ ਵੱਛੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਵੀਰੇ, ਮੂੰਹੋਂ ਦੋ ਦੰਦ ਆ, ਚਾਰ ਦੰਦ ਸੌਰੀ।
ਚਾਰ ਦੰਦ, ਦੂਜਾ ਸੂਆ ਸੂਈ ਹੈ।
ਹਾਂ, ਦੂਜਾ ਸੂਆ ਸੂਈ ਆ ਵੀਰੇ, ਭਲੂਣ ਦਾ 17 18 ਕਿਲੋ ਦੁੱਧ ਦਿੱਤਾ ਹੋਇਆ।
ਬੱਚਾ ਨੇ ਕੀ ਦਿੱਤਾ?
ਬੱਚਾ ਵੀਰੇ ਬੱਸੀ ਆ, ਬਹੁਤ ਸੋਹਣੀ ਬੱਸੀ, ਦੇਖ ਫੇਸ ਕੁਆਲਿਟੀ।
ਵੱਛੀ ਬਹੁਤ ਪਿਆਰੀ ਹੈ ਨਾ,
ਹਾਂ, ਇਹ ਡੈਨਮਾਰਕ 40 116 ਦੀ ਆ ਵੀਰੇ।
ਡੈਨਮਾਰਕ 40 116 ਦੀ।
ਹਾਂ, ਬੱਚਾ ਦੇਖ ਲਓ ਕਿੰਨਾ ਪਿਆਰਾ, ਮਾਂ ਨੂੰ ਜਿਵੇਂ ਕਹਿੰਦਾ ਮੂਲ ਨੂੰ ਵਿਆਜ ਪਿਆਰਾ ਹੁੰਦਾ, ਬੱਚਾ ਇੱਕ ਨੰਬਰ ਆ।
ਜਾਇਜ਼ ਗੱਲ। ਤੇ ਕਿੰਨੇ ਕੁ ਵਜੇ ਸੂਈ ਹੈ ਇਹ?
ਇਹ ਸਵੇਰੇ ਵੀਰੇ 8 ਵਜੇ ਸੂਈ ਆ, 10:30 ਵਜੇ ਜੇਰ ਪੈ ਗਈ ਜੀ। ਜੇਰ ਵਗੈਰਾ ਓਕੇ, ਆਪਣੇ ਕੋਲ ਬਕਾਇਦਾ ਵੀਡੀਓ ਬਣੀ ਹੋਈ ਆ।
ਜੇ ਰੋਕਿਆ ਜਾਲਾ ਕੱਢੀ ਜਾਂਦੀ ਹੈ ਨਾ ਸਾਫ,
ਹਾਂ, ਜਾਲਾ ਕੱਢੀ ਨੇ ਵੀਰੇ, ਠੰਡੀ ਸੀਲ ਆ, ਧਾਰਾ ਮਾਰ ਕੇ ਦਿਖਾ ਦਿੰਦੇ ਆਪਾਂ, ਪਾ ਨਾ ਪਾ ਮਰਜ਼ੀ ਮਾਰ ਕੇ ਵੀਰੇ।
ਨਿਆਣਾ ਨੂਣਾ ਪਾਉਂਦੀ ਹੈ ਵਧੀਆ, ਠੰਡੀ ਹੈ ਜਮਾ।
ਹਾਂ, ਆਈ ਬੱਚਾ ਲਾ ਦਿੰਦੇ ਆਪਾਂ, ਧਾਰਾ ਮਾਰ ਦਿੰਦੇ ਕੋਈ ਚੱਕਰ ਨਹੀਂ ਵੀਰੇ।
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਐਤਕੀ ਨੂੰ?
ਆਪਾਂ ਉਹਨੇ 17 18 ਕਿਲੋ ਦੁੱਧ ਦਿੱਤਾ, ਬਾਕੀ ਹੁਣ ਮਾਲਕਾਂ ਦੀ ਸੇਵਾ ਤੇ ਆ, ਮੰਨ ਕੇ ਆਪਾਂ 17 18 ਕਿਲੋ ਕਹਿ ਕੇ ਦੇ ਦਿੰਦੇ ਆ।
ਮੰਨ ਕੇ ਚੱਲੀਏ ਜੱਟ ਸੌਦਾ 17 ਕਿਲੋ ਵਾਲੀ ਹੈਗੀ ਆ।
ਹਾਂ, ਧਾਰਾ ਮਾਰ ਦਿੰਦੇ ਬੱਚਾ ਲਾ ਕੇ ਉੱਪਰ ਨੂੰ ਬਈ।
ਤੇ ਧਾਰਾਂ ਆਪਾਂ ਵੀਡੀਓ 'ਚ ਮਾਰ ਕੇ ਦਿਖਾਵਾਂ। ਸੋ ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਆਂਗੇ।
ਬਾਕੀ ਥਣ ਦੇਖ ਲੈ ਕਰਮ ਵਾਲੇ ਨੂੰ, ਮੈਂ ਸਾਲ ਥਣ ਲੱਗਿਆ ਹੋਇਆ, ਲੱਖ ਵਾਲੀ ਮਿਹਨਤ ਨਹੀਂ ਲੱਗਦਾ ਯਾਰ।
ਗੁੱਲੇ ਵਾਲਾ ਥਾਣਾ ਜਮਾ ਹਨਾ, ਮਾਰਦੀ ਧਾਰਾਂ ਇੱਦਾਂ ਹੀ ਮਾਰਦੇ ਬਾਬੂ।
ਹਾਂ ਹਾਂ, ਧਾਰਾਂ ਦੇਖ ਲੈ ਬਈ ਲੈ,
ਸੋ ਧਾਰਾਂ ਦੇਖੋ, ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤ ਆ, ਮੋਟਾ ਸਾਫ ਹੈ, ਗੋਲ ਧਾਰ ਪੈਂਦੀ ਹੈ ਜਮਾ।
ਅੱਖ ਤੇ ਝਮਕੜਾ ਚੋਣ ਵਾਲਾ ਕੰਮ ਆ ਯਾਰ ਬੱਸੀ, ਜੇ ਬੰਦਾ ਬਹਿ ਗਿਆ ਉੱਠ ਖੜਿਆ,
ਤੇ ਮਗਰ ਥਾਂ 'ਚ ਹੋਰ ਮਾਰਦੀ ਦੋ ਧਾਰਾਂ।
ਚਾਹੇ 2 ਸਾਲ ਦਾ ਜਵਾਕ ਬਹਿ ਜਾ, ਉਹ ਵੀ ਬੈਠੀ ਚੋਲੂ।
ਸੋ ਚੋਣ ਚਵਾ ਦੇਖੋ ਬਿਲਕੁਲ ਇੱਕ ਨੰਬਰ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ।
ਹਾਂ, ਠੰਡੀ ਸੀਲਾ ਭਰਾਵਾ। ਬਾਕੀ ਚੋਈ ਨੂੰ ਆਪਣੇ ਥੋੜਾ ਟਾਈਮ ਹੀ ਹੋਇਆ, 12 ਵਜੇ ਮੰਨ ਲਾ ਅੱਧਾ ਘੰਟਾ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਆਪਾਂ ਫੋਨ ਤੇ ਕਰਦਾ, ਰੇਟ ਜਾਇਜ਼ ਜਮਾ ਜਾਇਜ਼ ਵੀਰੇ।
ਜਮਾ ਜਾਇਜ਼। ਵਿੱਚ ਕਈ ਵਾਰ ਕਹਿੰਦੇ ਫੋਨ ਵਾਲੇ ਜ਼ਿਆਦੇ ਹੁੰਦੇ ਨੇ, ਇਹ ਤਾਂ ਨਹੀਂ ਕੰਮ ਹੋਊਗਾ।
ਆਪਾਂ ਯਾਰ ਤੇਰੇ ਪਹਿਲੇ ਦੂਜੇ ਫੋਨ ਤੇ ਬੱਸੀ ਵੇਚ ਦਿੰਦੇ ਆ, ਬੇਸ਼ੱਕ ਤੂੰ ਦੇਖ ਲੈ, ਸ਼ੇਡ ਲਾ ਦਿੰਦੇ ਆ ਬਈ।
ਜਾਇਜ਼ ਗੱਲ। ਤੇ ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ, ਕੱਦ ਕਾਠ ਜਿੰਦ ਜਾਨ ਬਹੁਤ ਆ। ਦੂਜਾ ਸੂਆ ਤਾਜੀ ਸੂਈ ਆ, ਧਾਰ ਜੇਰ ਤੇ ਬੱਚਾ।
ਸਭ ਕੁਛ ਓਕੇ ਆ ਵੀਰੇ, ਚਾਹੇ ਬੰਦਾ ਆਨਲਾਈਨ ਮੰਗਾ ਲੇ, ਆਪਣੀ ਥਣਾਂ ਦੀ ਧਾਰ ਦੀ ਸਭ ਕੁਛ ਆਪਣੀ ਗਾਰੰਟੀ ਵਿੱਚ ਹੈ।
ਸੋ ਇਦਾਂ ਦੀ ਵੈੜ ਦਾ ਆਨਲਾਈਨ ਸਵਾਦ ਆਉਂਦਾ ਜਦੋਂ ਸਾਰਾ ਕੰਮ ਪੜਦਾ ਫਾਸ ਹੋਵੇ ਜਮਾ।
ਹਾਂ, ਜੀ ਦੀ ਆਪਣੇ ਕੋਲ ਵੀਡੀਓ ਆ ਬਾਈ।
ਤਾਂ ਜਾਲੇ ਦੱਸੀ ਜਾਂਦਾ ਮਗਰਲਾ।
ਹਾਂ,
ਤੇ ਨਾੜਾ ਨੂੜਾ ਦੇਖ ਸਕਦੇ ਹੋ ਨੇੜੇ ਹਵਾਨੇ ਦਾ।
ਨਾੜਾ ਲੈ ਬਈ ਚਾਰੇ ਪਾਸੇ ਨੇ, ਇੱਕ ਪਾਸੇ ਹੁੰਦੇ, ਇੱਧਰ ਦੇਖ ਲੈ, ਪਰਲੀ ਸਾਈਡ ਦੇਖ ਲੈ, ਦੋਨੇ ਸਾਈਡਾਂ ਤੇ ਨਾੜਾ ਨੂੜਾ ਫੁੱਲ ਨੇ ਬੱਸੀ ਇਹ।
ਠੀਕ ਹੈ, ਮੇਰੇ ਹਿਸਾਬ ਨਾਲ ਨਿਆਣਾ ਪਾਉਣ ਦੀ ਲੋੜ ਹੀ ਨਹੀਂ ਇਹਨੂੰ।
ਕੋਈ ਲੋੜ ਨਹੀਂ ਬਾਈ ਤਾਂ, ਚਾਹੇ ਯਾਰ ਦੁਬਾਰੇ ਨਾ ਫੇਰ ਬਹਿ ਜਾ, ਐ ਹੈਗਾ ਬੱਸੀ ਹੱਲ ਜੂ ਜਾਂ ਪੂੰਛ ਚੱਕ ਖੜ ਗਈ ਲੈ।
ਠੀਕ ਹੈ, ਸੋ ਦੇਖੋ ਆਹ ਸਵਾਦ ਆਉਂਦਾ ਜਮਾ ਵਪਾਰੀ ਕੋਲ ਪਸ਼ੂ ਲੈਣ ਦਾ।
ਇਹ ਯਾਰ 2 ਸਾਲ ਦਾ ਜਵਾਕ ਬਹਿ ਜਾ, ਬੱਸੀ ਨਹੀਂ ਹੱਲੂਗੀ।
ਨੰਬਰ ਬੋਲੀ ਫਿਰ ਦੁਬਾਰੇ ਆਪਣਾ।
ਨੰਬਰ ਵੀਰੇ ਆਪਣਾ 78890 97305।
ਪਿੰਡ ਕੱਟੂ ਬਾਲੀਆਂ,
ਹਾਂ, ਨਹੀਂ ਪਿੰਡ ਕੱਟੂ ਵੀਰੇ ਕੱਲਾ,
ਕੱਟੂ ਆ ਗਿਆ ਹਨਾ, ਬਾਲੀਆਂ ਨਜ਼ਦੀਕ ਆ ਗਿਆ।
ਬਾਲੀ ਨਜ਼ਦੀਕ ਨੇ। dhanula ਮੰਡੀ ਦਾ ਆਪਣਾ ਪਿੰਡ 4 ਕਿਲੋਮੀਟਰ ਦੂਰੀ ਤੇ ਆ, ਬਰਨਾਲਾ ਤੋਂ 10 ਕਿਲੋਮੀਟਰ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ